ਪੰਜਾਬੀ, ਇੱਕ ਦਸਤਾਰ ਵਾਲਾ ਸਾਡਾ ਪੰਜਾਬੀ ਡਾਕਟਰ ਮਨਮੋਹਨ ਸਿੰਘ ਦੀ ਇੱਜ਼ਤ ਕਿਵੇਂ ਉਹਨਾਂ ਦਾ ਫੈਸਲਾ ਪਾੜ ਕੇ ਸਾਰੇ ਮੁਲਕ ਦੇ, ਸਾਰੀ ਦੁਨੀਆ ਦੇ ਸਾਹਮਣੇ ਹਵਾ ਦੇ ਵਿੱਚ ਉਡਾ ਦਿੱਤਾ ਗਿਆ, ਨਾ ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਕਿਸੇ ਨੇ ਮਾਰਿਆ। ਸੋ ਸੰਵਿਧਾਨ ਤਾਂ ਉਹ Akali ਦਲ ਨੇ ਜਿੱਥੇ ਬਾਕੀ ਬਹੁਤ ਸਾਰੇ ਅਣਗਹਿਲੀਆਂ, ਗਲਤੀਆਂ, ਪਾਪ ਕੀਤੇ, ਉਹ ਦੋ ਪਾਪ ਜਿਹੜੇ ਅਕਾਲੀ ਦਲ ਦੇ ਰਾਜ ਭਾਗ ਸਮੇਂ ਹੋਏ 10 ਸਾਲ ਦੇ 17 ਤੋਂ 7 ਤੋਂ 17 ਦੇ ਰਾਜ ਭਾਗ ਦੇ ਵਿੱਚ, ਇੱਕ ਗੁਰੂ ਸਾਹਿਬ ਦੀ ਬੇਅਦਬੀ, ਗੁਰੂ ਸਾਹਿਬ ਦੇ ਅੰਗਾਂ ਨੂੰ ਕਿਵੇਂ ਗਲੀਆਂ ਔਰ ਰੂੜੀਆਂ ਦੇ ਵਿੱਚ ਰੋਲਿਆ ਗਿਆ, ਔਰ ਦੂਸਰਾ ਘਰ ਘਰ ਜਿਸ ਤਰੀਕੇ ਦੇ ਨਾਲ ਨਸ਼ੇ ਪਹੁੰਚ ਗਏ। ਇਹ ਦੋ ਪਾਪ ਉਹ ਸੀਗੇ ਜਿਹਦੇ ਤੋਂ ਨਾ ਕਦੇ ਪਰਮਾਤਮਾ ਤੋਂ ਔਰ ਨਾ ਹੀ ਲੋਕਾਂ ਤੋਂ ਅਕਾਲੀ ਦਲ ਨੂੰ ਮਾਫੀ ਨਹੀਂ ਮਿਲਣੀ। ਸੋ ਜਦੋਂ
ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਮਹਾਨ ਪਖੰਡ ਹੈ, ਇਹ ਕਹਿਣਾ ਹੈ ਕੈਬਨਿਟ ਮੰਤਰੀ aman arora ਦਾ। ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਦੇ ਨੇਤਾਵਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਇੱਥੋਂ ਤੱਕ ਕਿ ਇਸ ਦੇ ਕਾਗਜ਼ ਵੀ ਫਾੜੇ, ਉਹੀ ਅੱਜ ਉਸ ਨੂੰ ਬਚਾਉਣ ਦਾ ਨਾਟਕ ਕਰ ਰਹੇ ਹੈ। ਨਾਲ ਹੀ ਨਸ਼ਾ ਖਤਮ ਕਰਨ ਦੇ ਮੁੱਦੇ ਤੇ aman arora ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਆਖਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਐਲਾਨ ਇਤਿਹਾਸਿਕ ਕਦਮ ਨੇ। 1 ਕਿਲੋ ਹੈਰੋਇਨ ਫੜਨ ਤੇ 1,20,000 ਰੁਪਏ ਦਾ ਇਨਾਮ ਅਤੇ NDPS ਕੇਸਾਂ ਦੀ ਜਾਂਚ ਹੈੱਡ ਕਾਂਸਟੇਬਲ ਤੱਕ ਕਰਵਾਉਣ ਦਾ ਫੈਸਲਾ ਲਿਆ ਗਿਆ ਹੈ, ਜੋ ਕਿ ਇਤਿਹਾਸਕ ਕਦਮ ਹੈ।
ਸਾਡੀ ਜੋ ਮੁਹਿੰਮ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਚੱਲੀ ਹੈ, ਉਹਦੇ ਵਿੱਚ ਹਰ ਉਹ ਫੈਸਲਾ ਜਿਹੜਾ Punjab ਨੂੰ ਨਸ਼ਾ ਮੁਕਤ ਕਰਨ ਦੇ ਲਈ ਕਾਰਗਰ ਸਾਬਤ ਹੁੰਦਾ ਨਜ਼ਰ ਆਏਗਾ, Punjab ਸਰਕਾਰ ਉਹ ਫੈਸਲਾ ਲਏਗੀ। ਪਹਿਲਾਂ ਪਿਛਲੇ ਸਮਿਆਂ ਦੇ ਵਿੱਚ, ਪਿਛਲੇ ਸਰਕਾਰਾਂ ਦੇ ਸਮੇਂ ਉਹ ਲੋਕ ਜਿਹੜੇ ਕਿ ਰਾਜ ਭਾਗ ਦੇ ਵਿੱਚ ਹੁੰਦੇ ਸੀਗੇ, ਚਾਹੇ ਪੋਲੀਟੀਕਲ ਲੋਕ, ਤੇ ਫਿਰ ਇੱਕ ਨੈਕਸਸ ਬਣਿਆ ਹੋਇਆ ਸੀਗਾ ਪੋਲੀਟੀਕਲ ਲੋਕਾਂ ਦਾ, ਕੁਝ ਪੁਲਿਸ ਮੁਲਾਜ਼ਮਾਂ ਦਾ ਔਰ ਨਸ਼ਾ ਤਸਕਰਾਂ ਦਾ, ਉਹਨੂੰ 100% ਖਤਮ ਕਰ ਦਿੱਤਾ ਗਿਆ। ਤੇ ਇਹਨਾਂ ਸਾਡੇ ਮੁਲਾਜ਼ਮ ਵੀਰਾਂ ਨੂੰ ਹੀ, ਜਿਹੜੇ Punjab ਪੁਲਿਸ ਦੇ ਨੇ ਆਫੀਸਰਸ, ਕਾਂਸਟੇਬਲਸ, ਉਹਨਾਂ ਦੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਇੱਕ ਸ਼ਾਬਾਸ਼, ਇੱਕ ਥਾਪੜਾ ਦੇਣ ਦੇ ਲਈ ਇਹ ਫੈਸਲਾ ਜਿਹੜਾ ਕੀਤਾ ਗਿਆ। ਮੈਂ ਸਮਝਦਾ ਕਿ ਜਦੋਂ ਇੱਕ ਪ੍ਰੋਤਸਾਹਨ, ਇੱਕ ਥਾਪੜਾ ਸਰਕਾਰ ਵੱਲੋਂ ਮਿਲੇ ਤੇ ਡੈਫੀਨੇਟਲੀ ਉਹ ਦੁੱਗਣੇ ਤਿੱਗਣੇ ਹੋ ਕੇ ਕੰਮ ਕਰਨਗੇ। ਇੱਕ ਬਹੁਤ ਵਧੀਆ ਚੰਗਾ ਉਪਰਾਲਾ ਜਿਹੜਾ ਮਾਨ ਸਾਹਿਬ ਨੇ ਅਨਾਉਂਸ ਕੀਤਾ ਹੈ।
ਕਾਂਗਰਸ ਦੇ ਸੰਵਿਧਾਨ ਬਚਾਓ ਰੈਲੀ ਇੱਥੇ ਕਰ ਰਹੀ ਹੈ ਜੀ, Punjab ਉਤਾਰੀ ਹੈ, ਕੇਂਦਰ ਤੇ ਆਪ ਦੀ ਸੰਵਿਧਾਨ ਦੇ ਗੱਲ ਦੋਵੇਂ ਪਾਰਟੀਆਂ ਦੀ।
ਸੌਰੀ,
ਕਾਂਗਰਸ ਵੱਲੋਂ ਅੱਜ ਸੰਵਿਧਾਨ ਬਚਾਓ ਰੈਲੀ ਇੱਥੇ ਕੀਤੀ ਜਾ ਰਹੀ ਹੈ ਸ਼ਹੀਦ ਢਾਂਚੇ ਤੇ ਜੀ। ਉਹਨਾਂ ਦਾ ਇਲਜ਼ਾਮ ਹੈ ਕਿ ਕੇਂਦਰ ਤੇ ਆਪ ਨੇ ਸੰਵਿਧਾਨ ਨਾਲ ਖਿਲਵਾੜ ਕੀਤਾ ਜੀ।
ਦੇਖੋ, ਕੇਂਦਰ ਤਾਂ ਸੰਵਿਧਾਨ ਦੇ ਨਾਲ ਖਿਲਵਾੜ ਕਰ ਹੀ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਪਰ ਮੈਂ ਨਾਲ ਨਾਲ ਇਹ ਵੀ ਪੁੱਛਣਾ ਚਾਹੂੰਗਾ ਕਿ ਅੱਜ ਇਸ ਹਾਲਾਤ ਦੇ ਵਿੱਚ ਦੇਸ਼ ਪਹੁੰਚਿਆ ਕਿਵੇਂ? ਤਕਰੀਬਨ ਤਕਰੀਬਨ 65 ਸਾਲ ਤਾਂ ਕਾਂਗਰਸ ਦਾ ਹੀ ਰਾਜ ਭਾਗ ਸੀਗਾ ਤੇ ਸੰਵਿਧਾਨ ਦੇ ਵਿੱਚ ਸਭ ਤੋਂ ਉੱਚ ਅਹੁਦਾ ਜਿਹੜਾ ਉਹ ਪ੍ਰਧਾਨ ਮੰਤਰੀ ਸਾਹਿਬ ਦਾ ਹੁੰਦਾ ਹੈ, ਤੇ ਉਸ ਸਮੇਂ ਕਾਂਗਰਸ ਪਾਰਟੀ ਔਰ ਸਾਡੇ ਖਾਸ ਤੌਰ ਤੇ ਉਹ Punjab ਦੇ ਲੀਡਰ ਜਿਹੜੇ ਕਿ ਅੱਜ ਸੰਵਿਧਾਨ ਦੀ ਗੱਲ ਕਰਦੇ ਨੇ, ਜਿਹੜੇ Punjab ਦੀ, ਪੰਜਾਬੀਅਤ ਦੀ ਜਾਂ ਸਿੱਖੀ ਦੀ ਗੱਲ ਕਰਦੇ ਨੇ, ਉਹ ਮੇਰੇ ਸਾਥੀ ਲੀਡਰ ਉਹ ਉਸ ਸਮੇਂ ਕਿੱਥੇ ਸੀਗੇ ਜਦ ਸੰਵਿਧਾਨ ਵੱਲੋਂ ਬਣਾਏ ਗਏ ਪ੍ਰਧਾਨ ਮੰਤਰੀ ਦੇ ਫੈਸਲੇ ਨੂੰ ਕਾਂਗਰਸ ਪਾਰਟੀ ਦੇ ਐਮਪੀ 2013 ਦੇ ਵਿੱਚ ਉਹਨਾਂ ਦਾ ਕੈਬਨਿਟ ਦਾ ਫੈਸਲਾ ਪਾੜ ਕੇ ਸਿੱਟ ਰਹੇ ਸੀਗੇ? ਉਸ ਸਮੇਂ ਨਾ ਉਹਨਾਂ ਨੂੰ ਸੰਵਿਧਾਨ ਦੀ ਯਾਦ ਆਈ ਜੋ ਫੈਸਲਾ ਡਾਕਟਰ ਮਨਮੋਹਨ ਸਿੰਘ ਜੀ ਨੇ ਕੀਤਾ ਸੀਗਾ, ਉਹਨਾਂ ਦੀ ਕੈਬਨਿਟ ਨੇ ਕੀਤਾ ਸੀਗਾ, ਨਾ ਸੰਵਿਧਾਨ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਕਾਂਗਰਸ ਨੇ ਮਾਰਿਆ, ਨਾ ਇੱਕ ਪੰਜਾਬੀ, ਇੱਕ ਦਸਤਾਰ ਵਾਲਾ ਸਾਡਾ ਪੰਜਾਬੀ ਡਾਕਟਰ ਮਨਮੋਹਨ ਸਿੰਘ ਦੀ ਇੱਜ਼ਤ ਕਿਵੇਂ ਉਹਨਾਂ ਦਾ ਫੈਸਲਾ ਪਾੜ ਕੇ ਸਾਰੇ ਮੁਲਕ ਦੇ, ਸਾਰੀ ਦੁਨੀਆ ਦੇ ਸਾਹਮਣੇ ਹਵਾ ਦੇ ਵਿੱਚ ਉਡਾ ਦਿੱਤਾ ਗਿਆ, ਨਾ ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਕਿਸੇ ਨੇ ਮਾਰਿਆ। ਸੋ ਸੰਵਿਧਾਨ ਤਾਂ ਉਸ ਸਮੇਂ ਵੀ ਕਮਜ਼ੋਰ ਹੋਇਆ ਸੀਗਾ ਜੇ ਸੰਵਿਧਾਨ ਨੂੰ ਬਚਾਉਣ ਦੀ ਦੁਹਾਈ ਅੱਜ ਕਾਂਗਰਸ ਪਾਰਟੀ ਪਾ ਰਹੀ ਹੈ।
Akali ਦਲ ਵੀ ਜਿਹੜੇ ਵਾਪਸ ਬਣ ਗਏ, ਕਿ Punjab ਦੀ ਸਿਆਸਤ ਤੇ ਅਕਾਲੀ ਦਲ ਦੀ ਕੀ ਸਥਿਤੀ ਦੇਖਦੇ ਹੋ?
ਹਾਂਜੀ, ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਇਹ ਮੰਨ ਕੇ ਚੱਲਦਾ ਕਿ ਕੋਈ ਵੀ ਉਹ ਪਾਰਟੀ ਜਿਹੜੀ ਆਪਦੇ ਮੂਲ ਸਿਧਾਂਤਾਂ ਤੋਂ ਥਿੜਕ ਜਾਂਦੀ ਹੈ, ਮੂਲ ਸਿਧਾਂਤਾਂ ਨੂੰ ਵਿਸਾਰ ਦਿੰਦੀ ਹੈ, ਉਹ ਬਹੁਤਾ ਲੰਬਾ ਸਮਾਂ ਉਹ ਨਹੀਂ ਉਹਦੇ ਸਾਹ ਚੱਲਦੇ ਰਹਿ ਸਕਦੇ। ਅਕਾਲੀ ਦਲ ਜਿਹੜਾ ਕਿ ਕਦੇ ਕਿਸੇ ਸਮੇਂ ਦੇ ਵਿੱਚ ਪੰਥ ਦੀ, ਪੰਥਕ ਮਸਲਿਆਂ ਦੀ, Punjab, ਪੰਜਾਬੀਅਤ ਤੇ ਪੰਜਾਬੀ ਦੀ ਔਰ ਕਿਸਾਨੀ ਦੀ ਗੱਲ ਕਰਕੇ ਰਾਜ ਭਾਗ ਦੇ ਵਿੱਚ ਲੰਬਾ ਸਮਾਂ ਰਿਹਾ। ਪਿਛਲੇ ਸਮਿਆਂ ਦੇ ਵਿੱਚ ਅਕਾਲੀ ਦਲ ਨੇ ਜਿੱਥੇ ਬਾਕੀ ਬਹੁਤ ਸਾਰੇ ਅਣਗਹਿਲੀਆਂ, ਗਲਤੀਆਂ, ਪਾਪ ਕੀਤੇ, ਉਹ ਦੋ ਪਾਪ ਜਿਹੜੇ ਅਕਾਲੀ ਦਲ ਦੇ ਰਾਜ ਭਾਗ ਸਮੇਂ ਹੋਏ 10 ਸਾਲ ਦੇ, 17 ਤੋਂ 7 ਤੋਂ 17 ਦੇ ਰਾਜ ਭਾਗ ਦੇ ਵਿੱਚ, ਇੱਕ ਗੁਰੂ ਸਾਹਿਬ ਦੀ ਬੇਅਦਬੀ, ਗੁਰੂ ਸਾਹਿਬ ਦੇ ਅੰਗਾਂ ਨੂੰ ਕਿਵੇਂ ਗਲੀਆਂ ਔਰ ਰੂੜੀਆਂ ਦੇ ਵਿੱਚ ਰੋਲਿਆ ਗਿਆ, ਔਰ ਦੂਸਰਾ ਘਰ ਘਰ ਜਿਸ ਤਰੀਕੇ ਦੇ ਨਾਲ ਨਸ਼ੇ ਪਹੁੰਚ ਗਏ। ਇਹ ਦੋ ਪਾਪ ਉਹ ਸੀਗੇ ਜਿਹਦੇ ਤੋਂ ਨਾ ਕਦੇ ਪਰਮਾਤਮਾ ਤੋਂ ਔਰ ਨਾ ਹੀ ਲੋਕਾਂ ਤੋਂ ਅਕਾਲੀ ਦਲ ਨੂੰ ਮਾਫੀ ਨਹੀਂ ਮਿਲਣੀ। ਸੋ ਜਦੋਂ ਪਾਪਾਂ ਦਾ ਘੜਾ ਇੰਨਾ ਵੱਡਾ ਭਰ ਚੁੱਕਿਆ ਹੋਵੇ ਤੇ ਚਾਹੇ ਤੁਸੀਂ ਅਕਾਲੀ ਦਲ ਇਕੱਠ ਹੈ, ਚਾਹੇ ਤੁਸੀਂ ਅਕਾਲੀ ਦਲ ਅਲੱਗ-ਅਲੱਗ ਹੈ, ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਕ੍ਰੈਡੀਬਿਲਿਟੀ ਹੈ ਜਿਹੜੀ ਉਹ ਆਪਦੀ ਉਹ ਗਵਾ ਚੁੱਕੇ ਨੇ, ਕਿਉਂਕਿ ਆਪਦੇ ਮੂਲ ਮੁੱਦਿਆਂ ਤੋਂ ਉਹ ਕੋਹਾਂ ਦੂਰ ਹੋ ਚੁੱਕੇ ਨੇ।
ਉਹਨਾਂ ਸਾਹਿਬ, ਲੈਂਡ ਪੂਲਿੰਗ ਵਾਪਸ ਲੈ ਲਈ, ਡੀਨੋਟੀਫਾਈ ਹੋ ਗਿਆ, ਪਰ ਹਾਲੇ ਵੀ ਕੁਝ ਜਿਹੜੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਕਿਸਾਨਾਂ ਨੂੰ ਕੀ ਭਰੋਸਾ?
ਦੇਖੋ, ਜਦੋਂ ਇੱਕ ਚੀਜ਼ ਤੁਸੀਂ ਤੁਹਾਡੇ ਸਵਾਲ ਦੇ ਵਿੱਚ ਹੀ ਜਵਾਬ ਛੁਪਿਆ ਹੈ, ਜਦੋਂ ਤੁਸੀਂ ਆਪ ਹੀ ਕਹਿ ਦਿੱਤਾ ਕਿ ਗੁੰਮਰਾਹ ਕਰ ਰਹੇ ਨੇ ਕੁਝ ਲੋਕ, ਤੇ ਫਿਰ ਮੇਰੇ ਕਹਿਣੇ ਤੋਂ ਕੋਈ ਰਹਿ ਨਹੀਂ ਜਾਂਦਾ ਹੈਗਾ। ਮੈਂ ਉਹੀ ਕਹੂੰਗਾ ਇਹਨਾਂ ਨੂੰ ਕਿ ਮੇਰੇ ਵੀਰੋ, ਗੁੰਮਰਾਹ ਨਾ ਹੋ।
ਸਮਰਾਲਾ ਦੇ ਵਿੱਚ ਵੀ ਹਾਲੇ ਵੀ 24 ਤਰੀਕ ਨੂੰ ਇਹਨਾਂ ਨੇ ਜਿਹੜੀ ਮਹਾ ਪੰਚਾਇਤ ਰੱਖੀ ਹੈ ਤੇ ਉਹ ਕਹਿੰਦੇ ਸਾਨੂੰ ਭਰੋਸਾ ਨਹੀਂ ਹੈਗਾ, ਤੇ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ?
ਦੇਖੋ, ਇਸ ਤਰ੍ਹਾਂ ਹੈ ਕਿ ਜਿੰਨੇ Punjab ਦੇ ਕਿਸਾਨਾਂ ਲਈ 3.5 ਸਾਲਾਂ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਨੇ, ਟੇਲਾਂ ਦੇ ਉੱਪਰ ਪਾਣੀ ਪਹੁੰਚਾਉਣ ਦਾ ਕੰਮ ਕਿਸੇ ਤੋਂ ਨਹੀਂ ਹੋਇਆ। ਕੋਈ ਪਾਣੀਆਂ ਦਾ ਰਾਖਾ ਕਹਾਉਂਦਾ ਰਿਹਾ, ਕੋਈ ਕਿਸਾਨੀ ਦਾ ਮਸੀਹਾ ਕਹਾਉਂਦਾ ਰਿਹਾ, ਪਰ ਕੰਮ ਭਗਵੰਤ ਮਾਨ ਸਰਕਾਰ ਨੇ ਕੀਤੇ ਨੇ। ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਤੇ ਕਿਸਾਨ ਵੀਰ ਨੱਕੇ ਵੱਢਦੇ ਫਿਰਦੇ ਹੁੰਦੇ ਸੀਗੇ। ਜੇ ਦਿਨੇ ਲਾਈਟ ਆਉਣੀ ਸ਼ੁਰੂ ਹੋਈ ਹੈ ਤੇ ਲਾਈਟ ਬੰਦ ਕਰਕੇ, ਮੋਟਰਾਂ ਬੰਦ ਕਰਕੇ ਝੋਨੇ ਦੀਆਂ ਫਸਲ ਹੋਣ ਲੱਗੀਆਂ ਤੇ ਉਹ ਇਸ ਸਰਕਾਰ ਦੇ ਵਿੱਚ ਹੋਣ ਲੱਗੀਆਂ ਨੇ। ਸੋ ਜਿਹੜੇ ਕਿਸਾਨ ਨੇ, ਉਹ ਸਮਝਦੇ ਨੇ ਵੀ ਕਿਹੜੀ ਸਰਕਾਰ ਨੇ ਉਹਨਾਂ ਦੇ ਲਈ ਕੀ ਕੀਤਾ ਹੈ। ਪਰ ਹਾਂ, ਜੇ ਕੋਈ ਹੁਣ ਚਾਹੇ ਕੋਈ ਪੋਲੀਟੀਕਲ ਪਾਰਟੀ ਆ, ਜੇ ਕੋਈ ਸਾਡਾ ਕੋਈ ਜਥੇਬੰਦੀ ਦਾ ਵੀਰ ਕਿਸੇ ਨੂੰ ਗੁੰਮਰਾਹ ਕਰਨਾ ਚਾਹੁੰਦੇ ਤੇ ਇਹੋ ਜਿਹੇ ਝੂਠ ਦੀ ਹਾਂਡੀ ਜਿਹੜੀ ਉਹ ਵਾਰ-ਵਾਰ ਨਹੀਂ ਚੜ੍ਹਦੀ ਹੈਗੀ। ਸਾਰੇ ਲੋਕ ਸਿਆਣੇ ਨੇ, ਸਮਝਦੇ ਨੇ ਤੇ ਮੈਂ ਸਮਝਦਾ ਕਿ ਉਹਦੇ ਮੁਤਾਬਕ ਹੀ ਉਹਨਾਂ ਦੇ ਫੈਸਲੇ ਜਿਹੜੇ ਉਹ ਲੈਣੇ।